ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਅੱਜ ਮੈਨੂੰ ਮੇਰੇ ਪੋਤੇ ਦਾ ਮਗਲੈਚ ਆ ਗਿਆ। ਤੁਹਾਡੇ ਨਾਲ ਨਾ ਤਿੰਨ ਚਾਰ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਹੈ ਤਾਂ ਊਂ ਤੱਤੀਆਂ, ਪਰ ਸੁਣ ਲਿਓ, ਕਿਉਂਕਿ ਬਜ਼ੁਰਗਾਂ ਦੀਆਂ ਗੱਲਾਂ ਸੱਚੀਆਂ ਜੀ ਹੁੰਦੀਆਂ, ਸਾਨੂੰ ਟਾਈਮ ਕਦੇ ਕਦੇ ਮਿਲਦਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਖੇਤੀਬਾੜੀ ਤੇ ਨਾ ਗੱਲ ਕਰ ਲਈਏ। ਆ ਜਾਓ ਫਿਰ।
ਅੱਜ ਮੈਂ ਤੇ ਮੇਰਾ ਪਾਲਾ ਮਿੱਤਰ ਬੈਠੇ, ਮੇਰਾ ਪੋਤਾ ਆਇਆ ਭੱਜਿਆ ਭੱਜਿਆ। ਪਾਲਾ ਬੋਲਦਾ, ਕਹਿੰਦਾ, ਪੋਤਰਿਆ, ਪੜ੍ਹ ਲਿਖ ਕੇ ਨੌਕਰੀ ਲੱਗ ਜੀਂ, ਖੇਤੀ 'ਚੋਂ ਤੈਨੂੰ ਕੁਛ ਬਚਣਾ ਨਹੀਂ। ਪੋਤਾ ਸਿਆਣਾ, ਕਹਿੰਦਾ, ਮੇਰੇ ਦਾਦੇ ਨੇ ਤਾਂ ਖੇਤੀ ਸਿਰ ਤੋਂ ਕੋਠੀਆਂ ਪਾ ਤੀਆਂ, ਕਹਿੰਦਾ, ਸਾਨੂੰ ਕਿਉਂ ਨਹੀਂ ਬਚਣਾ? ਮੈਂ ਕਿਹਾ, ਪੁੱਤ ਮੈਂ ਦੱਸਦਾ। ਮੈਂ ਕਿਹਾ, ਮੈਂ ਬੋਤੀ ਨਾਲ ਖੇਤੀ ਕੀਤੀ ਆ। ਮੈਂ ਕਿਹਾ, ਸਾਰੀ ਬਚਤੀ ਸੀ। ਤੇਰੇ ਭਾਪੇ ਨੂੰ ਮੈਂ ਕਿਹਾ ਜਦੋਂ ਸੁਰਤ ਆਈ, ਉਹਨੇ ਮੇਰੀ ਬੋਤੀ ਵਿਕਾ ਤੀ। ਉਹਨੇ ਲਿਆਂਦਾ ਟਰੈਕਟਰ ਕੱਖ ਢੋਣ ਵਾਸਤੇ। ਮੈਂ ਕਿਹਾ, ਉਹਨੂੰ ਥੋੜ੍ਹਾ ਜਿਹਾ ਘੱਟ ਬਚਣ ਲੱਗ ਗਿਆ। ਫਿਰ ਮੈਂ ਕਿਹਾ, ਜਦੋਂ ਤੇਰੇ ਭਾਪੇ ਦਾ ਅਸੀਂ ਵਿਆਹ ਕਰਤਾ, ਕਬੀਲਦਾਰੀ ਸੰਭਾਤੀ, ਮੈਂ ਕਿਹਾ, ਫੇਰ ਉਹਨੇ 5 ਕਿੱਲਿਆਂ ਤੇ ਹੌਲੈਂਡ ਕਢਾ ਲਿਆ। ਫੇਰ ਮੈਂ ਕਿਹਾ, ਉਹਨੂੰ ਪੁੱਤ ਹੋਰ ਘੱਟ ਬਚਣ ਲੱਗ ਗਿਆ। ਹੁਣ ਸੁੱਖ ਨਾਲ ਪੁੱਤ ਤੂੰ ਗਾਹਾਂ ਜਾ ਕੇ ਥਾਰ ਕਢਾਏਂਗਾ, ਉਹ ਤੇ ਕੱਖ ਢੋਇਆ ਕਰੇਂਗਾ। ਮੈਂ ਕਿਹਾ, ਤੈਨੂੰ ਤਾਂ ਕੱਖ ਵੀ ਨਹੀਂ ਬਚਣਾ। ਤਾਂ ਹੀ ਕਹਿਣੇ ਆ ਪੁੱਤ, ਮੈਂ ਕਿਹਾ, ਪਤਾ ਨਹੀਂ ਖੇਤੀ ਨੂੰ ਖੇਤੀ ਖਾ ਗਈ, ਪਤਾ ਨਹੀਂ ਖੇਤੀ ਨੂੰ ਤੇਰਾ ਪਾਪਾ ਖਾ ਗਿਆ, ਪਤਾ ਨਹੀਂ ਖੇਤੀ ਨੂੰ ਤੇਰੀ ਮੰਮੀ ਖਾ ਗਈ ਜਦੋਂ ਹੌਲੈਂਡ ਕਢਾਇਆ ਸੀ। ਉਹ ਮੈਂ ਕਿਹਾ, ਤੁਸੀਂ ਪੜ੍ਹ ਹੀ ਲਓ, ਨੌਕਰੀਆਂ ਤੇ ਲੱਗ ਜਾਓ, ਤੁਸੀਂ ਸਾਰੀ ਉਮਰ ਨੌਕਰ ਹੀ ਰਹਿਣਾ। ਮਾਲਕੀ ਤੁਹਾਡੀ ਕਿਸਮਤ 'ਚ ਮੈਨੂੰ ਲੱਗਦਾ ਹੁਣ ਅੱਗੇ ਹੈ ਨਹੀਂ। ਅਸੀਂ ਤਾਂ ਚਲੋ ਬੋਤੀਆਂ ਸਿਰ ਤੇ ਵੀ ਮਾਲਕ ਸੀ।
ਲੈ ਪੁੱਤ, ਗੱਲ ਤਾਂ ਤੁਹਾਨੂੰ ਮੈਂ ਖਰੀ ਜਿਹੀ ਸੁਣਾਈ ਐ ਇਹ, ਗੁੱਸਾ ਕਰਿਓ, ਗਿੱਲਾ ਕਰਿਓ, ਮੈਂ ਤਾਂ ਕੇਰਾਂ ਸੁਣਾ ਤੀ। ਦੂਜੀ ਗੱਲ ਆਪਾਂ ਕਰਦੇ ਹਾਂ ਹੁਣ ਭਾਈ ਜਿੰਦੇ ਦੀ, ਅਕੇ ਬਜ਼ੁਰਗ ਤਾਂ ਘਰ ਦਾ ਜਿੰਦਾ ਨੇ, ਉਹ ਵੀ ਸੁਣ ਲਓ।
ਆ ਜਦੋਂ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਜਾਇਆ ਕਰੇ, ਮੈਂ ਹਜੇ ਅਲਮਾਰੀ ਚੋਂ ਕੱਪੜੇ ਕੱਢਣ ਹੀ ਲੱਗਿਆ ਕਰਾਂ, ਮੇਰੀ ਵੱਡੀ ਨੂੰਹ ਦਰਖਤਾਂ ਥੱਲੇ ਮੰਜਾ ਡਾਹ ਕੇ ਮੈਨੂੰ ਕਹਿ ਦਿਆ ਕਰੇ, ਬਾਬਾ ਜੀ ਤੁਸੀਂ ਇੱਥੇ ਬੈਠੇ ਰਹੋ, ਤੁਸੀਂ ਘਰ ਦੇ ਜਿੰਦੇ ਹੋ। ਪਰ ਪੰਜ ਛੇ ਵਾਰੀ ਮੇਰੇ ਨਾਲ ਐਈਂ ਚਲਾਕੀ ਜਿਹੀ ਖੇਡ ਗਏ ਓਏ। ਆ ਹੁਣ ਪਿੱਛੇ ਜਿਹੇ ਮਰਗਤ ਹੋ ਗਈ ਤੇ ਨੂੰਹ ਭੱਜੀ ਆਵੇ ਮੇਰੇ ਕੋਲੇ ਆ ਕੇ, ਬਾਬਾ ਜੀ ਭੋਗ ਤੇ ਜਾਣਾ ਸੀ। ਮੈਂ ਕਿਹਾ, ਭਾਈ ਵਗ ਜਾਓ। ਕਹਿੰਦੀ, ਬਾਬਾ ਜੀ ਸੋਨੂੰ ਜਾਣਾ ਪਊ। ਮੈਂ ਕਿਹਾ, ਮੈਂ ਤਾਂ ਭਾਈ ਘਰ ਦਾ ਜਿੰਦਾ। ਸਾਰਾ ਟੱਬਰ ਮੇਰੇ ਆਸੇ ਪਾਸੇ ਹੋ ਗਿਆ, ਉਹ ਬਾਬਾ ਜੀ ਭੋਗ ਤੇ ਤਾਂ ਤੁਹਾਨੂੰ ਹੀ ਜਾਣਾ ਪਊ। ਮੈਂ ਕਿਹਾ, ਭਾਈ ਫਿਰ ਵਿਆਹ ਵੇਲੇ ਵੀ ਕਿਸੇ ਹੋਰ ਜਿੰਦੇ ਨੂੰ ਲਾ ਜਿਆ ਕਰਿਓ। ਮੈਂ ਕਿਹਾ, ਵਿਆਹ ਵੀ ਮੈਂ ਤੁਹਾਡੇ ਬਰਾਬਰ ਬਹਿ ਕੇ ਦੇਖਿਆ ਕਰੂੰ ਗੋਲ ਟੇਬਲ ਤੇ। ਅੱਛਾ, ਮੂੰਗੀ ਖਾਣ ਨੂੰ ਕੱਲਾ ਬਾਬਾ ਰੱਖਿਆ, ਮਟਰ ਪਨੀਰ ਨੂੰ ਤੁਸੀਂ, ਹੈਂ?
ਐਂ ਤਾਂ ਨਹੀਂ ਮੈਂ ਕਿਹਾ ਕੰਮ ਚੱਲਣਾ ਰਾਜਪ੍ਰੀਤ ਕੁਰੇ, ਜਿੰਦਾ ਜਿੰਦਾ ਕਹਿ ਕੇ ਤੂੰ ਬਾਬੇ ਨੂੰ ਤਾਂ ਨਹੀਂ ਬੁੱਧੂ ਬਣਾ ਸਕਦੀ। ਮੈਂ ਕਿਹਾ ਨੱਚਣ ਟੱਪਣ ਨੂੰ ਸਾਰਾ ਪਰਿਵਾਰ, ਰੋਣ ਧੋਣ ਨੂੰ ਅਖੇ ਜਿੰਦਾ। ਹੁਣ ਮੈਂ ਕਿਹਾ ਭੋਗ ਵੇਲੇ ਨਹੀਂ ਭਾਈ ਤੁਹਾਡੇ ਚੋਰੀ ਹੁੰਦੀ, ਜਿੰਦੇ ਨੂੰ ਖੋਲ੍ਹੀ ਜਾਂਦੇ ਹੋ।
ਲੈ ਤੀਜੀ ਗੱਲ ਸੁਣਾਉਣਾ ਮੈਂ ਡਾਈਟ ਚਾਰਟ ਦੀ। ਨਾ ਜਿਹੜੇ ਮੇਰੇ ਵਰਗੇ ਬਜ਼ੁਰਗਾਂ ਦੀ ਸੇਵਾ ਨਹੀਂ ਕਰਦੇ ਨਾ, ਉਹਨਾਂ ਨੂੰ ਫਿਰ ਮੈਂ ਸਿੱਧੇ ਪਤਾ ਕਿਵੇਂ ਕੀਤਾ ਸੀ। ਆਜੋ ਤੁਹਾਨੂੰ ਇਹ ਵੀ ਦੱਸ।
ਮੈਂ ਕੱਲ੍ਹ ਪ੍ਰਾਈਵੇਟ ਹਸਪਤਾਲ 'ਚ ਗੁਲਾਬ ਜਾਮਨਾਂ ਦਾ ਡੱਬਾ ਲੈ ਗਿਆ। ਮੈਂ ਕਿਹਾ ਲੈ ਭਾਈ ਮੂੰਹ ਮਿੱਠਾ ਕਰੋ। ਨਰਸਾਂ ਬੋਲਦੀਆਂ, ਕਹਿੰਦੇ ਬਾਬਾ ਜੀ ਕਿਵੇਂ? ਮੈਂ ਕਿਹਾ ਮੈਂ ਇੱਥੇ ਦਾਖਲ ਰਿਹਾ ਭਾਈ ਗੁੱਡੀ। ਕਹਿੰਦੀ ਬਾਬਾ ਜੀ ਸਾਡੇ ਕੰਨੀ ਤਾਂ ਮੁੜ ਕੇ ਕੋਈ ਮੂੰਹ ਨਹੀਂ ਕਰਦਾ, ਤੁਸੀਂ ਮਠਿਆਈ ਚੱਕੀ ਫਿਰਦੇ ਹੋ। ਮੈਂ ਕਿਹਾ ਭਾਈ ਮੈਂ ਦੱਸਦਾ, ਮੈਂ ਕਿਹਾ ਜਿੱਦੇ ਮੈਂ ਦਾਖਲ ਹੋਇਆ ਸੀ ਤੁਸੀਂ ਇੱਕ ਡਾਈਟ ਚਾਰਟ ਜਿਹਾ ਬਣਾਤਾ ਸੀ ਵੀ ਸਵੇਰੇ ਚਾਹ ਨਾਲ ਬਿਸਕੁਟ ਦਿੰਦੇ ਸੀ, ਫਿਰ ਰੋਟੀਆਂ, ਸਲਾਦ, ਦਲੀਆ, ਸੂਪ ਸਾਪ ਕੀ। ਮੈਂ ਕਿਹਾ ਮੈਂ ਤਾਂ 4 ਕੁ ਵਜੇ ਦੇ ਨਾਲ ਹੀ ਭਾਈ ਤੁਹਾਨੂੰ ਪੁੱਤ ਪੁੱਤ ਕਹਿਣ ਲੱਗ ਗਿਆ। ਮੈਂ ਕਿਹਾ ਮੇਰਾ ਮੁੰਡਾ ਲਾਤ ਮਾਰ ਗਿਆ ਵੀ ਸਾਨੂੰ ਓਏ ਇਹਨਾਂ ਨੂੰ ਪੁੱਤ। ਮੈਂ ਕਿਹਾ ਉਹ ਇਹਨਾਂ ਨੂੰ ਕਾਹਨੂੰ ਪੁੱਤ ਕਹਿਣਾ, ਇਹਨਾਂ ਦਾ ਦਲੀਆ ਜਿਹਾ ਹੀ ਪੁੱਤ ਕਹਾਈ ਜਾਂਦਾ ਮੇਰੇ ਤੋਂ ਤਾਂ। ਕਹਿੰਦਾ 40,000 ਰੁਪਇਆ ਦਿੱਤਾ ਇਹਨਾਂ ਨੂੰ ਤਾਂ ਦਿੰਦੇ ਨੇ। ਮੈਂ ਕਿਹਾ ਤੈਨੂੰ 5 ਕਿੱਲੇ ਦਈ ਬੈਠਾ ਓਏ, ਇੱਕ ਕਿੱਲਾ 30 ਲੱਖ ਨੂੰ ਆ। ਮੈਂ ਕਿਹਾ ਤੂੰ ਕਰੋੜਾਂ ਰੁਪਈਆ ਲੈ ਗਿਆ, ਮੈਨੂੰ ਤਾਂ ਨਹੀਂ ਕਦੇ ਪੁੱਛਿਆ। ਹੁਣ ਹਿਸਾਬ ਲਾ ਲਈਂ, ਮੈਂ ਕਿਹਾ ਇਹਨਾਂ ਨੇ ਕੱਲਾ ਦਲੀਆ ਦਿੱਤਾ। ਮੈਂ ਕਿਹਾ ਜੇ ਤੂੰ ਦਲੀਏ 'ਚ ਬਦਾਮ ਨਾ ਪਾਏ ਨਾ, ਖੁੱਡੋ ਖੁੱਡ ਗੁਰਦੁਆਰੇ ਨਾ ਲਵਾਊਂ। ਮੈਂ ਕਿਹਾ ਉਹਦੇ ਤੋਂ ਪੁੱਤ ਸਿੱਧੇ ਹੋਏ ਫਿਰਦੇ ਨੇ। ਪਹਿਲਾਂ ਕਹਿੰਦੇ ਸੀ ਕਿ ਬਾਬਾ ਤੂੰ ਸਾਡਾ ਕੀ ਕੀਤਾ। ਮੈਂ ਕਿਹਾ ਹੁਣ ਨਾਲੇ ਨੂੰਹ ਪੁੱਤ ਗੋਡੇ ਘੁੱਟਦੇ ਨੇ, ਨਾਲੇ ਕਹਿ ਦਿੰਦੇ ਆ ਬਾਬਾ ਜਿੰਨਾ ਤੂੰ ਸਾਡਾ ਕੀਤਾ ਅਸੀਂ ਤਾਂ ਇੰਨਾ ਕਰ ਨਹੀਂ ਸਕਦੇ, ਨਾ ਕੋਈ ਕਰੇ। ਤਾਂ ਕਰਕੇ ਮੈਂ ਕਿਹਾ ਪੁੱਤ ਮੈਂ ਗੁਲਾਬ ਜਾਮਨਾਂ ਲੈ ਕੇ ਆਇਆ ਵੀ ਮੂੰਹ ਮਿੱਠਾ ਕਰ।
ਲੈ ਪੁੱਤ ਬਣ ਕੇ ਇੱਕ ਗੱਲ ਹੋਰ ਸੁਣ ਕੇ ਜਾਇਓ, ਭੱਜਿਓ ਨਾ। ਸਾਨੂੰ ਬਜ਼ੁਰਗਾਂ ਨੂੰ ਰੋਜ਼-ਰੋਜ਼ ਟਾਈਮ ਮਿਲਦਾ ਨਹੀਂ ਗੱਲਾਂ ਕਰਨ ਦਾ। ਆ ਜਿਹੜੇ ਨਾ ਘਰ ਦੇ ਕਹਿੰਦੇ ਨਹੀਂ ਸੀ ਵੀ ਭੋਗ ਤੇ ਜਾ, ਅਸਲ ਮੈਨੂੰ ਭੇਜ ਤਾਂ ਦਿੱਤਾ ਸੀ ਇਹਨਾਂ ਨੇ। ਉਹ ਮੇਰੇ ਬੇਲੀ ਦਾ ਹੀ ਭੋਗ ਸੀ, ਮੇਰਾ ਅੰਦਰੋਂ ਤਾਂ ਜੀ ਕਰਦਾ ਸੀ ਜਾਣ ਨੂੰ। ਉਹ ਤਾਂ ਜਿੰਦੇ ਵਾਲੀ ਗੱਲ ਕਰਕੇ ਐਵੇਂ ਗਰਾਰੀ ਜਿਹੀ ਡਾਹ ਗਿਆ ਸੀ ਮੈਂ। ਚਲੋ ਜੀ, ਮੈਂ ਆਪਦੇ ਪੋਤੇ ਨੂੰ ਲੈ ਗਿਆ ਨਾਲ। ਜਦੋਂ ਜਾ ਕੇ ਦੇਖਿਆ ਉੱਥੇ ਇੱਕ ਪਾਸੇ ਤਾਂ ਗੁਲਾਬ ਜਾਮਨਾਂ ਕੀ, ਪਕੌੜੇ ਕੀ, ਖੀਰ ਕੀ, ਚੌਲ ਕੀ, ਤਿੰਨ ਤਰ੍ਹਾਂ ਦੀਆਂ ਸਬਜ਼ੀਆਂ ਸੁਬਜ਼ੀਆਂ ਦੇਖ ਕੇ ਮੈਂ ਆਪਦੇ ਪੋਤੇ ਨੂੰ ਕਿਹਾ, ਮੈਂ ਕਿਹਾ ਇਹ ਤਾਂ ਬਾਹਲਾ ਤਕੜਾ ਪ੍ਰੋਗਰਾਮ ਕਰੀ ਬੈਠੇ ਆ। ਮੈਨੂੰ ਮੇਰਾ ਪੋਤਾ ਬੋਲਦਾ, ਕਹਿੰਦਾ ਦਾਦਾ ਫਿਕਰ ਨਾ ਕਰ, ਤੇਰੇ ਭੋਗ ਤੇ ਵੀ ਐਂ ਕਰਾਂਗੇ।
ਕੇਰਾਂ ਤਾਂ ਮੈਂ ਉਹਦੇ ਕੰਨੀ ਅੱਖਾਂ ਜਿਹੀਆਂ ਕੱਢੀਆਂ, ਫੇਰ ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਫਿਰ ਆਹ ਪਾਰਟੀ ਜਿਹੀ ਨਾ ਮੇਰੇ ਭੋਗ ਤੋਂ ਪਹਿਲਾਂ ਹੀ ਕਰ ਦਿਓ। ਮੇਰਾ ਪੋਤਾ ਬੋਲਦਾ, ਕਹਿੰਦਾ ਪਾਰਟੀ ਕਿਵੇਂ? ਉਹ ਮੈਂ ਕਿਹਾ ਹਜੇ ਪਾਰਟੀ ਤੋਂ ਘੱਟ ਰਹਿ ਗਿਆ? ਮੈਂ ਕਿਹਾ ਇੰਨਾ ਤਾਂ ਮੇਰੇ ਵਿਆਹ ਤੇ ਨਹੀਂ ਸੀ ਜਿੰਨਾ ਇਹ ਭੋਗ ਤੇ ਕਰੀ ਬੈਠਾ। ਮੇਰਾ ਪੋਤਾ ਬੋਲਦਾ, ਕਹਿੰਦਾ ਚੱਲ ਉਹ ਤਾਂ ਠੀਕ ਆ, ਪਰ ਭੋਗ ਤੋਂ ਪਹਿਲਾਂ ਕਿਵੇਂ ਸੈੱਟ ਆਊ? ਮੈਂ ਕਿਹਾ ਭਾਈ ਜਿਵੇਂ ਤੁਹਾਡੀ ਪ੍ਰੀ ਵੈਡਿੰਗ ਸੈੱਟ ਆ ਜਾਂਦੀ ਆ, ਤੇਰੇ ਪਿਓ ਨੇ ਕਰੀ ਸੀ ਸੈੱਟ। ਮੈਂ ਬਥੇਰਾ ਰੋਕਿਆ ਸੀ ਉਹ, ਮੈਂ ਕਿਹਾ ਇਹ ਲੱਛਣ ਨਾ ਕਰ, ਤੂੰ ਕੁੜੀ ਕਤਰੀ ਨੂੰ ਪਹਿਲਾਂ ਨਾ ਬੁਲਾ। ਕਹਿੰਦਾ ਨਾ ਨਾ, ਅੱਜ ਕੱਲ੍ਹ ਤਾਂ ਰਿਵਾਜ ਆ, ਸਾਰੇ ਹੀ ਕਰਦੇ ਨੇ। ਮੈਂ ਕਿਹਾ ਕੀ ਗੱਲ ਭਾਈ, ਸਾਡੇ ਵਾਰੀ ਰਿਵਾਜ ਹੁਣ ਹਟ ਗਏ? ਮੈਂ ਤਾਂ ਭਾਈ ਭੋਗ ਤੋਂ ਪਹਿਲਾਂ ਭੋਗ ਪਵਾਊਂ ਆਪਦਾ। ਮੈਂ ਕਿਹਾ ਨਾਲੇ ਘੱਟੋ ਘੱਟ ਪੰਜ ਛੇ ਦੋਸਤ ਤਾਂ ਬੁਲਾ ਲੂੰ ਜਿਹੜੇ ਲਾਂਭਾ ਦਿੰਦੇ ਸੀ ਵੀ ਤੂੰ ਸਾਨੂੰ ਵਿਆਹ ਤੇ ਨਹੀਂ ਸੱਦਿਆ। ਮੈਂ ਆਖੂੰ ਆ ਜਾਓ ਭਾਈ ਭੋਗ ਤੇ ਆ ਜਾਓ, ਲਾ ਲਓ ਜਿਹੜੇ ਲੱਲੇ ਲਾਉਣੇ ਆ ਖਾ ਖਾ ਕੇ, ਨਾਲੇ ਸਿਰ ਤੇ ਲੱਤ ਤਾਂ ਰਹੂ ਵੀ ਮੇਰਾ ਭੋਗ ਆ, ਖਾਓ ਖਾਓ। ਮੈਂ ਕਿਹਾ ਮਰੇ ਤੋਂ ਬਾਅਦ ਵੀ ਜਲੇਬੀਆਂ ਖਾਣਗੇ, ਨਾਲੇ ਮੈਂ ਕਿਹਾ ਚੁਗਲੀਆਂ ਕਰਕੇ ਜਾਣਗੇ ਵੀ ਬੁੜ੍ਹਾ ਕੰਜੂਸ ਸੀ, ਕੁਛ ਖਵਾਇਆ ਨਹੀਂ। ਮੈਂ ਆਖੂੰ ਭਾਈ ਲੈ ਹੁਣ ਖਾ ਲਓ। ਇੰਨੀਆਂ ਗੱਲਾਂ ਸੀ ਭਾਈ ਮੇਰੇ ਮਨ 'ਚ। ਸੋ ਜੇ ਗੱਲਾਂ ਵਧੀਆ ਲੱਗੀਆਂ ਬਜ਼ੁਰਗਾਂ ਦੀਆਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਸੀਂ ਹੋਰ ਕੁਛ ਤਾਂ ਬਥੇਰਾ ਸ਼ੇਅਰ ਕਰ ਦਿੰਦੇ ਹੋ, ਪਰ ਸਾਡੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਤੱਤੀਆਂ ਨੇ, ਹੱਡਾਂ ਤੇ ਵੱਜਦੀਆਂ ਤਾਂ ਨਹੀਂ ਲੱਗਦੀਆਂ, ਇਹ ਵੀ ਸੁਣ ਹੀ ਲਓ। ਚੰਗਾ ਭਾਈ, ਸਤਿ ਸ੍ਰੀ ਅਕਾਲ। ਸਾਰੇ ਜਿਉਂਦੇ ਵੱਸਦੇ ਰਹੋ, ਜਵਾਨੀਆਂ ਮਾਣੋ, ਬਜ਼ੁਰਗਾਂ ਦੀ ਸੇਵਾ ਕਰਿਆ ਕਰੋ, ਇਹ ਤੁਹਾਡੇ ਨਾਲ ਜਾਊਗੀ। ਅਸੀਂ ਤਾਂ ਤੁਹਾਨੂੰ ਅਸੀਸਾਂ ਹੀ ਦੇ ਸਕਦੇ ਹਾਂ ਭਾਈ, ਗਾਲਾਂ ਤਾਂ ਤੁਸੀਂ ਹੀ ਦਿੰਦੇ ਹੋ ਸਾਨੂੰ। ਚੰਗਾ, ਸਤਿ ਸ੍ਰੀ ਅਕਾਲ।